ਔਰ ਉਸ ਤੋਂ ਨਵੀਂ ਬਿਲਡਿੰਗ ਬਣਾਈ ਹੋਈ ਹੈ, ਨਵੀਂ ਲਾਈਟਾਂ ਲੱਗੀ ਹੋਈਆਂ।
ਬਜਟ ਦੀ ਕਾਫੀ ਘਾਟ ਆ।
ਕਿਸ ਚੀਜ਼ ਤੇ ਬਜਟ ਦੀ ਘਾਟ ਹੈ?
ਰਾਈਟਿੰਗ 'ਚ ਲਿਖ ਕੇ ਦਿੱਤਾ ਸੀ।
ਤੁਸੀਂ ਦੱਸੋ ਮੈਨੂੰ, ਕਿਹੜੀ ਤੁਹਾਡੇ ਕੋਲ ਅਹ, ਪੈਸੇ ਨਹੀਂ ਹੈਗੇ ਇਹਨਾਂ ਦੇ ਜਿਹੜੇ ਵੀਹ ਵੀਹ ਇੱਕੀ ਇੱਕੀ ਪੱਚੀ ਪੱਚੀ। आपकी टोकन मशीन क्यों नहीं चल रही?
ਟੋਕਨ ਮਸ਼ੀਨ ਮੈਂ ਚੈੱਕ
जरूरत नहीं है, है वो बात की बात है, टोकन मशीन चल क्यों नहीं रही है? ये काम है।
ਮਸ਼ੀਨਾਂ ਇੱਥੇ ਰੱਖ ਕੇ ਡਿਸਪੈਚ ਵੀ ਇੱਥੇ ਹੀ ਕਰਾਂਗੇ। ਇੱਕ ਆਰ ਓ ਇੱਧਰ, ਇੱਕ ਆਰ ਓ।
रिजर्व मशीनों का?
ਰਿਜ਼ਰਵ ਮਸ਼ੀਨਾਂ ਉਹ ਕਮਰੇ 'ਚ।
ਰਿਜ਼ਰਵ ਦੀਆਂ ਜਿਹੜੀ ਪਾ ਲਾ ਉਹ।
ਬੁਲਾਇਆ ਸਰ, ਮੈਂ ਵੈਸੇ ਲਾਇਆ।
ਯਾਰ, ਇਹ ਇੱਥੇ ਤੁਹਾਨੂੰ ਪੈਸਾ ਨਹੀਂ ਹੈਗਾ ਤੁਹਾਡੇ ਕੋਲ ਕੀ?
ਸਰ, ਇਸ ਪੰਚਾਇਤ ਬੁਲਾਇਆ ਸੀ।
ਇਹਨਾਂ ਦਾ ਡੀਐਮ ਕਿੱਥੇ?
ਹਾਂਜੀ, ਜਾ ਚੁੱਕੇ ਨੇ, ਕਈਆਂ ਦਾ ਚੱਲ ਰਿਹਾ ਸਰ।
ਠੀਕ ਠੀਕ।
ਨਾਲ ਬੈਠ ਕੇ ਆਪਣੀ ਲੈਪਟਾਪ ਤੇ ਲੈਪਟਾਪ ਉਹਨਾਂ ਦਾ।
ਨਹੀਂ ਚੱਲ ਰਹੀ ਆਪਣੀ ਅੱਜ ਦੇ ਟਾਈਮ ਵਿੱਚ ਇਹ ਕੰਸਾਈਨਮੈਂਟ?
ਸਰ, ਸਾਡੀਆਂ ਆਲਮੋਸਟ ਸਟੇਟਸ ਜਿਹੜਾ ਪ੍ਰੈਜ਼ੈਂਟ ਆ, ਮਤਲਬ ਜਿਹੜੀਆਂ ਪੁਰਾਣੀਆਂ ਸੀਗੀਆਂ ਉਹ ਤੇ ਲਾਈਵ ਹੋ ਗਈਆਂ ਤੇ ਇੱਕ ਰਹਿੰਦੀ ਸੀ।
ਮਨਜੀਤ ਨੀਚੇ।
ਇਸ ਸਾਲ ਦੀ ਜਿਹੜੀ ਕੰਸਾਈਨ ਹੋ ਗਈ ਸਾਰੀ?
ਨਹੀਂ ਨਹੀਂ ਸਰ, ਉਹ ਚੱਲ ਰਹੀਆਂ ਨੇ। ਅਹ ਇਹਨਾਂ ਨੇ ਪ੍ਰਿੰਟ ਟੂ ਦੇ ਚੁੱਕੇ ਨੇ ਕਈਆਂ ਨੂੰ, ਕਈਆਂ ਦੇ ਪੈਂਡਿੰਗ ਨੇ ਸਰ। ਇੱਦਾਂ ਚੱਲ ਰਿਹਾ ਸਰ। ਮਾਰਚ ਤੱਕ ਦੀ ਡੇਟ ਬਾਕੀ ਹੈ।
ਐਕਸਟੈਂਸ਼ਨ ਵਾਲੀ। ਹਾਂ, ਇੱਕ ਆਪਣੀ ਇਨਕਮ ਸਰਟੀਫਿਕੇਟ ਵਗੈਰਾ ਵੀ ਦੇਖਣੀ ਪੈਣੀ ਨਾ ਥੋੜੀ।
ਉਹ ਸਕੋ।
ਉਹ ਕਿੱਥੇ ਆ? ਤੈਨੂੰ ਮੈਂ ਮੈਂ ਇੱਥੇ ਲਾ ਰਿਹਾ ਤੇ ਭੱਜ ਗਿਆ।
ਅੱਜ ਜੀ ਵੈਸੇ ਅ, ਮਤਲਬ ਆਮ ਰੂਟੀਨ ਚੈਕਿੰਗ ਅਸੀਂ ਕੀ- ਕਰੀ ਹੈਗੀ। ਆਪਣੇ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਚੱਲਦਾ ਪਿਆ ਹੈ ਫਰਦ ਕੇਂਦਰ, ਸੇਵਾ ਕੇਂਦਰ ਦੇ ਵਿੱਚ, ਜਿਹੜੇ ਵੀ ਆਮ ਅ, ਲੋਕ ਸੁਵਿਧਾਵਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਸੁਵਿਧਾਵਾਂ ਨੂੰ ਸਹੀ ਤੇ ਓਨੈਸਟ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਚੈਕਿੰਗ ਕੀਤੀ ਗਈ ਹੈ ਅੱਜ ਕਿ ਸਾਰੇ ਅਧਿਕਾਰੀ ਆਪਣਾ ਤ- ਅ, ਸਹੀ ਤਰੀਕੇ ਨਾਲ ਕੰਮ ਕਰ ਰਹੇ ਹੈ। ਲੋਕਾਂ ਵੱਲੋਂ ਜਿਹੜੇ ਕੰਮ ਪ੍ਰਤੀ ਤਸੱਲੀ ਬਖਸ਼ ਅ, ਆਪਣਾ ਫੀਡਬੈਕ ਦਿੱਤਾ ਗਿਆ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੋਰ ਸਾਡੇ ਵੱਲੋਂ ਥੋੜਾ ਬਹੁਤ ਕਮੀ ਪੇਸ਼ੀ ਇਨਫਰਾਸਟ੍ਰਕਚਰ ਜਾਂ ਹੋਰ ਕੰਮਾਂ ਦੇ ਵਿੱਚ ਆ ਰਹੀ ਹੈ, ਉਹ ਅਸੀਂ ਜਲਦ ਤੋਂ ਜਲਦ ਪੂਰੀ ਕਰਾਂਗੇ ਜੀ।
ਦੇਖੋ ਜੀ, ਆ ਤੁਸੀਂ ਸਾਰੇ ਕਿਤੇ ਜੇ ਦੇਖੋਗੇ, ਸਾਰੇ ਕਿਤੇ ਹਰ ਸੇਵਾ ਦਾ, ਹਰ ਕੰਮ ਦੇ ਪ੍ਰਤੀ ਆਫੀਸਰ ਦਾ ਫੋਨ ਨੰਬਰ ਤੋਂ ਲੈ ਕੇ ਬੋਰਡ ਸਾਰਾ ਕੁਝ ਲੱਗਿਆ ਹੋਇਆ ਹੈ। ਐਂਡ ਅੱਜ ਕੱਲ੍ਹ ਜ਼ਮਾਨਾ ਪੂਰਾ ਟੈਕਨੋਲੋਜੀਕਲ ਸਾਰਾ ਕੁਝ ਆ ਗਿਆ ਹੈ। ਜ਼ਿਆਦਾਤਰ ਸੇਵਾਵਾਂ ਸਰਕਾਰ ਨੇ ਆਨਲਾਈਨ ਹੀ ਦਿੱਤੀਆਂ ਹੋਈਆਂ, ਭਾਵੇਂ ਉਹ ਸੇਵਾ ਕੇਂਦਰ ਦੀ ਹੋਵੇ, ਭਾਵੇਂ ਜਿਹੜੀ ਫਰਦ ਹੋ ਗਈ ਜਾਂ ਹੋਰ ਸਭ ਹੋ ਗਿਆ। ਕਾਫੀ ਸੇਵਾਵਾਂ ਧੀਰੇ ਧੀਰੇ ਸਰਕਾਰ ਆਨਲਾਈਨ ਕਰ ਵੀ ਰਹੀ ਹੈ, ਪਰ ਉਸ ਤੋਂ ਬਾਅਦ ਵੀ ਕੁਝ ਵਿਅਕਤੀ ਹੁੰਦੇ ਜਿਨ੍ਹਾਂ ਨੂੰ ਮਤਲਬ ਟੈਕਨੋਲੋਜੀਕਲੀ ਇੰਨਾ ਟੈਕਨੀਕਲੀ ਕੰਮ ਕਰਨਾ ਨਹੀਂ ਆਉਂਦਾ, ਫਿਰ ਵੀ ਉਹ ਸਾਡੇ ਦਫ਼ਤਰ 'ਚ ਆ ਕੇ ਕੰਮ ਕਰਵਾਉਂਦੇ। ਤਾਂ ਮੈਂ ਉਹਨਾਂ ਤੋਂ ਇਹ ਅਪੀਲ ਕਰਦਾ ਕਿ ਸਿੱਧੇ ਆ ਕੇ ਤੁਸੀਂ ਅਫਸਰ ਨਾਲ ਗੱਲਬਾਤ ਕਰੋ, ਉੱਥੇ ਦੇ ਸਟਾਫ ਨਾਲ ਗੱਲਬਾਤ ਕਰੋ, ਵਿੱਚ ਕਿਸੇ ਏਜੰਟ ਜਾਂ ਹੋਰ ਕਿਸੇ ਦੀ ਲੋੜ ਨਹੀਂ ਹੈਗੀ। ਤੇ ਸਰਕਾਰ ਦੀ ਇਹੀ ਮੁਹਿੰਮ ਹੈ ਕਿ ਜਲਦ ਤੋਂ ਜਲਦ ਤੇ ਬੜੇ ਸੁਗਮ ਤਰੀਕੇ ਨਾਲ ਲੋਕਾਂ ਨੂੰ ਲੋਕ ਸੁ- ਸੁਵਿਧਾਵਾਂ ਮਿਲਣ।